ਸਾਬਕਾ ਮੰਤਰੀ Bharat Bhushan Ashu ਦੀ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ Bharat Bhushan Ashu ਨੂੰ ਭੇਜ ਦਿੱਤਾ ਗਿਆ ਹੈ। ਕੋਰਟ ਨੇ Bharat Bhushan Ashu ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਹੈ। ਈਡੀ ਨੇ Bharat Bhushan Ashu ਨੂੰ 1 ਅਗਸਤ ਨੂੰ ਗ੍ਰਿਫਤਾਰ ਕੀਤਾ ਸੀ। ਆਸ਼ੂ ਦੀ ਮਨੀ ਲਾਂਡਰਿੰਗ ਐਕਟ ਤਹਿਤ ਗ੍ਰਿਫਤਾਰੀ ਹੋਈ ਸੀ ਤੇ ਕਥਿਤ ਟਰਾਂਸਪੋਰਟ ਟੈਂਡਰ ਘੋਟਾਲਾ ਮਾਮਲਾ ਹੈ, ਉਸ ਦੇ ਵਿੱਚ ਲਗਾਤਾਰ ਆਸ਼ੂ ਦੀ ਸ਼ਮੂਲੀਅਤ ਸਾਹਮਣੇ ਆ ਰਹੀ ਹੈ ਤੇ ਮੰਤਰੀ ਰਹਿੰਦਿਆਂ ਸਰਕਾਰੀ ਪੈਸਿਆਂ ਨੂੰ ਖੁਰਦ-ਬੁਰਦ ਕਰਨ ਦੇ ਇਲਜ਼ਾਮ Bharat Bhushan Ashu ਤੇ ਲੱਗੇ ਨੇ। 2000 ਕਰੋੜ ਰੁਪਏ ਦੇ ਟੈਂਡਰਾਂ ਦਾ ਜੋ ਘੁਟਾਲਾ ਹੈ, ਇਸੇ ਦੇ ਵਿੱਚ ਲਗਾਤਾਰ ਜਾਂਚ ਪੜਤਾਲ ਜਾਰੀ ਹੈ ਤੇ PMLA ਦੇ ਤਹਿਤ Bharat Bhushan Ashu ਦੀ ਗ੍ਰਿਫਤਾਰੀ ਕੀਤੀ ਗਈ ਹੈ। ਤੇ ਅੱਜ ਜਦੋਂ 5 ਦਿਨਾਂ ਦਾ ਰਿਮਾਂਡ ਖਤਮ ਹੋਇਆ, ਉਦੋਂ Bharat Bhushan Ashu ਨੂੰ ਜਲੰਧਰ ਦੀ ਸੈਸ਼ਨ ਕੋਰਟ ਦੇ ਅੱਗੇ ਪੇਸ਼ ਕੀਤਾ ਗਿਆ ਹੈ ਤੇ ਜਿੱਥੇ ਨਿਆਂਇਕ ਹਿਰਾਸਤ ਦੇ ਵਿੱਚ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਹੁਣ Bharat Bhushan Ashu ਨੂੰ ਭੇਜ ਦਿੱਤਾ ਗਿਆ ਹੈ। ਸੋ ਕਥਿਤ ਟਰਾਂਸਪੋਰਟ ਟੈਂਡਰ ਘੁਟਾਲੇ ਦਾ ਇਹ ਪੂਰਾ ਪੂਰਾ ਮਾਮਲਾ ਹੈ। Bharat Bhushan Ashu ਤੇ ਮੰਤਰੀ ਰਹਿੰਦਿਆਂ ਸਰਕਾਰੀ ਪੈਸੇ ਦੇ ਖੁਰਦ-ਬੁਰਦ ਕਰਨ ਦੇ ਇਲਜ਼ਾਮ ਲੱਗੇ ਨੇ ਤੇ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਈਡੀ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਸੀ ਤੇ ਅੱਜ Bharat Bhushan Ashu ਦਾ 5 ਦਿਨਾਂ ਦਾ ਰਿਮਾਂਡ ਖਤਮ ਹੋਇਆ, ਜਿਸ ਤੋਂ ਬਾਅਦ ਜ਼ਿਲ੍ਹਾ ਸੈਸ਼ਨ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਹੁਣ Bharat Bhushan Ashu ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। 1 ਅਗਸਤ ਨੂੰ ਗ੍ਰਿਫਤਾਰੀ ਹੋਈ ਸੀ ਤੇ ਮਨੀ ਲਾਂਡਰਿੰਗ ਐਕਟ ਤਹਿਤ ਇਹ ਗ੍ਰਿਫਤਾਰੀ ਕੀਤੀ ਗਈ ਸੀ। 2000 ਕਰੋੜ ਰੁਪਏ ਦਾ ਜੋ ਟੈਂਡਰ ਘਪਲਾ ਹੈ, ਉਸ ਦੇ ਵਿੱਚ ਆਸ਼ੂ ਦੀ ਸ਼ਮੂਲੀਅਤ ਹੈ ਤੇ ਇਸੇ ਤਰ੍ਹਾਂ ਦੇ ਇਲਜ਼ਾਮ ਮੰਤਰੀ ਰਹਿੰਦਿਆਂ ਸਰਕਾਰੀ ਪੈਸਿਆਂ ਨੂੰ ਖੁਰਦ-ਬੁਰਦ ਕਰਨ ਦੇ ਇਲਜ਼ਾਮ Bharat Bhushan Ashu ਤੇ ਲੱਗੇ ਨੇ। ਸੋ ਢੋਆ ਢੁਆਈ ਲਈ ਜੋ ਪੈਸਿਆਂ ਦਾ ਲੈਣ ਦੇਣ ਹੋਇਆ, ਉਹ ਫਰਜ਼ੀ ਪਾਇਆ ਗਿਆ। ਇਸ ਪੂਰੇ ਟੈਂਡਰ ਦੇ ਨਾਲ ਜੁੜੇ ਹੋਏ ਜੋ ਦਸਤਾਵੇਜ਼ ਪਾਏ ਗਏ, ਉਹ ਫਰਜ਼ੀ ਪਾਏ ਗਏ, ਜਿਸ ਤੋਂ ਬਾਅਦ ਈਡੀ ਨੇ ਮਨੀ ਲਾਂਡਰਿੰਗ ਐਕਟ ਤਹਿਤ ਗ੍ਰਿਫਤਾਰੀ ਕੀਤੀ। ਪ੍ਰਮਿਤ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਪ੍ਰਮਿਤ, ਨਿਆਂਇਕ ਹਿਰਾਸਤ ਦੇ ਵਿੱਚ Bharat Bhushan Ashu ਨੂੰ ਭੇਜ ਦਿੱਤਾ ਗਿਆ ਹੈ, ਕਿ ਕੁਝ ਖਾਸ ਟਿੱਪਣੀਆਂ ਅੱਜ ਅਦਾਲਤ ਦੇ ਵੱਲੋਂ ਕੀਤੀ ਗਈ ਹੈ?
ਬਿਲਕੁਲ ਰੁਚੀ, Bharat Bhushan Ashu ਨੂੰ, ਜੋ ਕਿ ਸਾਬਕਾ ਮੰਤਰੀ ਪੰਜਾਬ ਸਰਕਾਰ congress ਦੇ ਸਮੇਂ ਦੇ ਵਿੱਚ ਰਹੇ ਸਨ, ਟੈਂਡਰ ਘੋਟਾਲੇ ਮਾਮਲੇ 'ਚ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਈਡੀ ਵੱਲੋਂ ਤੇ ਅੱਜ ਹੀ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ। ਇਸ ਵਕਤ ਦੀ ਮੈਂ ਤੁਹਾਨੂੰ ਤਸਵੀਰ ਸਾਂਝੀ ਕਰ ਰਿਹਾ ਜਲੰਧਰ ਦੇ ਸਿਵਲ ਹਸਪੀਟਲ ਦੀ, ਜਿੱਥੇ ਇਸ ਵਕਤ Bharat Bhushan Ashu ਹੋਰਾਂ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ। ਕੁਝ ਹੀ ਦੇਰ ਦੇ ਵਿੱਚ ਇਹਨਾਂ ਨੂੰ ਜਿਹੜਾ ਕਿ ਕਪੂਰਥਲਾ ਜੇਲ੍ਹ ਦੇ ਵਿੱਚ ਜਿਹੜਾ ਕਿ ਅਗਲੇ 14 ਦਿਨਾਂ ਵਾਸਤੇ ਭੇਜ ਦਿੱਤਾ ਜਾਏਗਾ। ਪਰ ਅੱਜ ਇਸ ਮਾਮਲੇ ਦੇ ਵਿੱਚ ਜੋ ਕੋਰਟ ਵੱਲੋਂ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜੋ ਅਪਡੇਟ ਹੈ, ਉਹ ਮੈਂ ਤੁਹਾਨੂੰ ਦੇਣ ਜਾ ਰਿਹਾ ਕਿ ਈਡੀ ਵੱਲੋਂ ਅੱਜ Bharat Bhushan Ashu ਦਾ ਰਿਮਾਂਡ ਨਹੀਂ ਮੰਗਿਆ ਗਿਆ। ਦੋ ਵਾਰ ਹਾਲਾਂਕਿ 5-5 ਦਿਨ ਦਾ ਜ਼ਰੂਰ ਜਿਹੜਾ ਕਿ ਐਡੀਸ਼ਨਲ ਸੈਸ਼ਨ ਜੱਜ ਵੱਲੋਂ ਕਿ ਰਿਮਾਂਡ ਦਿੱਤਾ ਗਿਆ ਸੀ। ਹਾਲਾਂਕਿ ਈਡੀ ਨੇ ਇਹ ਜ਼ਰੂਰ ਗੱਲ ਆਖੀ ਸੀ ਪਿਛਲੀ ਵਾਰ ਕਿ ਆਸ਼ੂ ਜਿਹੜਾ ਨੇ ਕਿ ਉਹ ਰਿਮਾਂਡ ਦੇ ਦੌਰਾਨ ਪੁੱਛਗਿੱਛ ਦੇ ਵਿੱਚ ਉਹ ਆਪਣਾ ਕੋਆਪਰੇਟ ਨਹੀਂ ਕਰ ਰਹੇ। ਹਾਲਾਂਕਿ ਸਾਨੂੰ ਹੋਰ ਵੀ ਕਈ ਐਸੇ ਤੱਥ ਨੇ ਤੇ ਖਾਸ ਤੌਰ ਤੇ ਜਿਹੜੀਆਂ ਟ੍ਰਾਂਜੈਕਸ਼ਨ ਦੀ ਗੱਲ ਹੋ ਰਹੀ ਹੈ, 9 ਕਰੋੜ ਦੀ ਉਹ FIR vigilance ਵੱਲੋਂ ਦਰਜ ਕੀਤੀ ਗਈ, ਆਸ਼ੂ ਨੇ ਕਿਸ ਤਰੀਕੇ ਦੇ ਨਾਲ ਪੈਸਾ ਸਾਰਾ ਘੁਮਾਇਆ ਵਾ। ਤੇ ਖਾਸ ਤੌਰ ਤੇ ਇਸ ਮਾਮਲੇ ਦੇ ਵਿੱਚ ਇੱਕ ਗੱਲ ਹੋਰ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਜਿਹੜੇ ਆਫੀਸ਼ੀਅਲਸ ਨੇ, ਹਾਲਾਂਕਿ ਉਹਨਾਂ ਦਾ ਇਸ ਕੇਸ ਦੇ ਵਿੱਚ ਕਿਸ ਤਰੀਕੇ ਨਾਲ ਲੈਣਾ, ਪਰ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਆਸ਼ੂ ਦੇ ਸਾਂਢੂ ਇੱਕ ਠੇਕੇਦਾਰ ਜਿਹੜਾ ਤੇਲੂ ਰਾਮ ਹੈ, ਜਿਹਦਾ ਪਹਿਲੇ ਦਿਨ ਤੋਂ ਜ਼ਿਕਰ ਹੁੰਦਾ ਹੈ, ਤੇ ਪੰਜਾਬ ਸਰਕਾਰ ਜਦੋਂ congress ਦੀ ਸੀਗੀ ਉਦੋਂ ਇੱਕ ਡੀਐਫਐਸਸੀ ਸੀਗੇ ਹਰਵੀਨ ਕੌਰ, ਉਹਨਾਂ ਨੂੰ ਵੀ ਜਿਹੜਾ ਕਿ ਪੁੱਛ ਗਿੱਛ ਦੇ ਵਿੱਚ ਜਿਹੜਾ ਕਿ ਸ਼ਾਮਿਲ ਕਰਵਾਇਆ ਗਿਆ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਇਹ ਹੈ ਕਿ ਇੱਕ ਹੋਰ ਜਿਹੜੇ ਕਿ ਮਾਮਲੇ ਦੇ ਵਿੱਚ ਸੰਦਿਗਧ ਦੇ ਤੌਰ ਤੇ ਜਿਨ੍ਹਾਂ ਨੂੰ ਜਾਂਚ ਸ਼ਾਮਿਲ ਕਰਵਾਇਆ ਗਿਆ ਸੀ, ਉਹਨਾਂ ਦਾ ਇੱਕ ਫਲੈਟ ਜੋ ਕਿ ਦੱਸਿਆ ਜਾ ਰਿਹਾ ਹੈ ਕਿ ਉਹ ਭ੍ਰਸ਼ਟਾਚਾਰ ਦੇ ਪੈਸਿਆਂ ਤੋਂ ਬਣਾਇਆ ਗਿਆ ਸੀ, ਈਡੀ ਹੁਣ ਉਹਨੂੰ ਜਿਹੜਾ ਕਿ ਜ਼ਬਤ ਕਰਨ ਜਾ ਰਹੀ ਹੈ। ਇਹ ਇੱਕ ਵੱਡਾ ਜਿਹੜਾ ਹੈ ਕਿ ਇਸ ਮਾਮਲੇ ਦੇ ਵਿੱਚ ਅਪਡੇਟ ਹੈ। ਤੇ ਉਸ ਤੋਂ ਬਾਅਦ ਜਦੋਂ ਈਡੀ ਨੇ ਇਹ ਸਾਰਿਆਂ ਨੂੰ, ਤਿੰਨਾਂ ਨੂੰ ਇਕੱਠੇ ਕਰਕੇ ਤੇ ਨਾਲ ਇੱਕ ਪਾਸੇ ਆਸ਼ੂ ਨੂੰ ਜਿਹੜੀ ਪੁੱਛਗਿੱਛ ਕੀਤੀ, ਤੇ ਇਹ ਗੱਲ ਨਿਕਲ ਕੇ ਵੀ ਸਾਹਮਣੇ ਆਈ ਹੈ ਸੂਤਰਾਂ ਦੇ ਹਵਾਲੇ ਤੋਂ, ਆਸ਼ੂ ਜਿਹੜਾ ਹੈ ਕਿ ਹਰੇਕ ਸਵਾਲ ਨੂੰ ਜਿਹੜਾ ਕਿ ਕੰਟਰਾਡਿਕਟ ਕਰਦੇ ਨਜ਼ਰ ਆਏ, ਕਿਸੇ ਵੀ ਤਰੀਕੇ ਦੇ ਨਾਲ ਉਹ ਆਪਣਾ ਕੰਸੈਂਟ ਨਹੀਂ ਦਿੱਤਾ। ਹਾਲਾਂਕਿ ਪਹਿਲੇ ਜੋ 5 ਦਿਨ ਸੀਗੇ ਉਹਦੇ 'ਚ ਜ਼ਰੂਰ ਉਹਨਾਂ ਨੇ ਕਈ ਗੱਲਾਂ ਦਾ ਕਨਫੈਸ ਕੀਤਾ ਸੀਗਾ, ਪਰ ਅਗਲੇ 5 ਦਿਨ ਕਿਸੇ ਵੀ ਤਰੀਕੇ ਦੇ ਨਾਲ ਜੋ ਬਿਆਨ ਲਿੱਤੇ ਗਏ, ਤਿੰਨ ਲੋਕਾਂ ਨੂੰ ਸੱਦਿਆ ਗਿਆ, ਉਹਨਾਂ ਨੂੰ ਅਲੱਗ ਤੋਂ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਗਈ, ਜੋ ਉਹਨਾਂ ਨੇ ਲਿਖ ਕੇ ਦਿੱਤਾ ਕਿ ਸਾਡੀ ਇਸ ਮੁਤਾਬਿਕ ਜਿਹੜੀ ਹੈ ਕਿ ਗੱਲ ਹੋਈ ਸੀ ਆਸ਼ੂ ਦੇ ਨਾਲ, ਤੇ ਆਸ਼ੂ ਨੇ ਕਿਸੇ ਵੀ ਗੱਲ ਨੂੰ ਜਿਹੜਾ ਹੈ ਕਿ ਉਹ ਆਪਣੇ ਵੱਲ ਆਉਣ ਦੀ ਜਿਹੜੀ ਹੈ ਕਿ ਉਹ ਉਹਨੂੰ ਨਹੀਂ ਸਵੀਕਾਰ ਕੀਤਾ। ਪਰ ਇਸ ਮਾਮਲੇ ਦੇ ਵਿੱਚ ਇੱਕ ਹੋਰ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਲੱਖਾਂ ਦੇ ਵਿੱਚ ਹੀ ਸਿਰਫ ਦੱਸਿਆ ਜਾ ਰਿਹਾ ਕਿ ਭ੍ਰਸ਼ਟਾਚਾਰੀ ਹੋਈ ਹੈ, ਮਤਲਬ ਕਿ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਹੁਣ ਪ੍ਰੂਵ ਹੋ ਗਈ ਹੈ ਕਿ ਲੱਖਾਂ ਦੀ ਜਿਹੜੀ ਹੈ ਕਿ ਭ੍ਰਸ਼ਟਾਚਾਰੀ ਹੋਈ। ਹਾਲਾਂਕਿ ਈਡੀ ਜ਼ਰੂਰ ਇਹ ਕਹਿ ਰਹੀ ਕਿ ਇਹ ਮਾਮਲਾ ਕਰੋੜਾਂ ਦੇ ਨਾਲ ਜੁੜਿਆ ਹੋਇਆ ਹੈ, ਮਨੀ ਟ੍ਰੇਲ ਜਿਸ ਤਰੀਕੇ ਨਾਲ ਹੋਈ ਹੈ, ਆਸ਼ੂ ਦੇ ਬੇਟੇ ਨੂੰ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਹੋ ਚੁੱਕੀ ਹੈ, ਉਹਨਾਂ ਦੀ ਧਰਮ ਪਤਨੀ ਕੋਲੋਂ ਹੋ ਚੁੱਕੀ ਹੈ, 9 ਕਰੋੜ ਦਾ ਮਾਮਲਾ ਹੈ, ਈਡੀ ਸਾਰੇ ਟ੍ਰਾਂਜੈਕਸ਼ਨ ਨੂੰ ਫੋਲਦੀ ਪਈ ਹੈ। ਪਿਛਲੇ ਸਾਲ ਜਿਹੜੀ ਈਡੀ ਵੱਲੋਂ ਰੇਡ ਕੀਤੀ ਗਈ ਸੀ ਆਸ਼ੂ ਦੇ 10 ਟਿਕਾਣਿਆਂ ਤੇ ਤਿੰਨ ਵਾਰ, ਉਹਦੇ 'ਚ 6 ਕਰੋੜ ਦੀ ਜਿਹੜੀ ਹੈ ਕਿ ਕਮਾਈ ਜਿਹੜੀ ਹੈ ਕਿ ਜਿਹਦੇ 'ਚ ਸੋਨੇ ਦੇ ਜਿਹੜੇ ਦੇ ਕਿ ਸਿੱਕੇ ਦੱਸੇ ਜਾਂਦੇ ਨੇ, ਗੋਲਡ ਹੈ, ਇਸ ਤੋਂ ਇਲਾਵਾ ਹੋਰ ਵੀ ਕੈਸ਼ ਸੀਗਾ ਜਿਹੜਾ ਵੱਖ-ਵੱਖ ਅਕਾਊਂਟਾਂ ਸੀ, ਉਹਨੂੰ ਆਲਰੇਡੀ ਈਡੀ ਫ੍ਰੀਜ਼ ਕਰ ਚੁੱਕੀ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਸਾਰਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਈਡੀ ਵੱਲੋਂ ਮਾਮਲੇ ਦੀ ਜਾਂਚ ਕੀਤੀ ਗਈ, ਦੋ ਵਾਰ ਤਾਂ ਜਿਹੜਾ 5-5 ਦਿਨ ਦਾ ਪੁੱਛਗਿੱਛ ਦਾ ਰਿਮਾਂਡ ਹੈ ਉਹ ਦਿੱਤਾ ਗਿਆ ਵਾ। ਹੁਣ ਅਗਲੀ ਚਾਰਜ ਸ਼ੀਟ 'ਚ ਅਹਿਮ ਹੋਏਗਾ ਕਿ ਪੁੱਛਗਿੱਛ 'ਚ ਕਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਤੇ ਈਡੀ ਸਟਰੋਂਗਲੀ ਇਸ ਕੇਸ ਨੂੰ ਕੋਰਟ 'ਚ ਕਿਸ ਤਰੀਕੇ ਨਾਲ ਰੱਖਦੀ ਹੈ। ਰੁਚੀ।
ਬਿਲਕੁਲ ਪ੍ਰਮਿਤ, ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਸਿਆਸਤ ਭਖਦੀ ਹੋਈ ਵੀ ਦੇਖੀ ਹੈ। ਕਾਂਗਰਸੀ ਲੀਡਰਾਂ ਨੇ ਕਿਹਾ ਹੈ ਕਿ ਸਿਆਸੀ ਬਦਲਾਖੋਰੀ ਹੋ ਰਹੀ ਹੈ, ਅਸੀਂ ਹਰ ਤਰੀਕੇ ਦੀ ਕਾਨੂੰਨੀ ਲੜਾਈ ਲੜਾਂਗੇ। ਕੀ ਕੁਝ ਅੱਗੇ ਰਾਹ ਹੁਣ Bharat Bhushan Ashu ਦੇ ਕੋਲ ਖੁੱਲੇ ਹੋਏ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ?
ਜੀ ਬਿਲਕੁਲ, ਇਸ ਵਕਤ ਮੈਂ ਤੁਹਾਨੂੰ ਦੱਸ ਦਿਆਂ ਕਿ congress ਦੇ ਜਿਹੜੇ ਲੀਡਰ ਨੇ ਉਹ ਇੱਥੇ ਵੀ ਇਸ ਵਕਤ ਨਿਕਲਦੇ ਪਏ ਨੇ, ਆ ਵੀ ਰਹੇ ਨੇ। ਹਾਲਾਂਕਿ ਯੂਥ congress ਦੀ ਮੈਂ ਗੱਲ ਕਰਾਂ, ਉਹਨਾਂ ਦੇ ਨੁਮਾਇੰਦੇ ਨੇ ਪ੍ਰਗਟ ਸਿੰਘ ਵੀ, ਜੋ ਕਿ ਸਿਵਲ ਹਸਪੀਟਲ ਇਸ ਵਕਤ ਤੇ ਇੱਥੇ ਪਹੁੰਚੇ ਸਨ, ਉਹਨਾਂ ਨਾਲ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਇਸ ਵਕਤ ਲਾਈਵ ਪ੍ਰਗਟ ਜੀ ਜੁੜੇ ਨੇ। ਪ੍ਰਗਟ ਸਾਹਿਬ, ਆਸ਼ੂ ਸਾਹਿਬ ਨੂੰ ਮਿਲੇ ਹੋ, ਕਿਸ ਤਰੀਕੇ ਦੇ ਨਾਲ ਇਸ ਵਕਤ ਇਸ ਮਾਮਲੇ ਨੂੰ ਦੇਖਦੇ ਪਏ ਹੋ? ਤੇ ਦੂਸਰਾ, ਆਸ਼ੂ ਨਾਲ ਗੱਲ ਹੋਈ, ਉਹਨਾਂ ਦਾ ਕੀ ਰਾਏ ਹੈ ਇਸ ਮਾਮਲੇ ਦਾ?
ਨਹੀਂ ਦੇਖੋ, ਅਲਟੀਮੇਟਲੀ ਹੈ ਤਾਂ ਪੋਲੀਟੀਕਲੀ ਮੋਟੀਵੇਟਡ ਹੈ।
ਕਿਉਂਕਿ ਕੋਈ ਕਾਨੂੰਨ ਤਾਂ ਨਹੀਂ ਨਾ ਇਹੋ ਜਿਹਾ ਜਿਹੜਾ ਬੇਸਿਕਲੀ ਇਹਦੇ ਵਿੱਚ ਮਤਲਬ ਕੋਈ ਇਹੋ ਜਿਹੀ ਇਲੀਗਲ ਮੈਨੂੰ ਲੱਗਦਾ ਇਸ਼ੂ ਹੀ ਨਹੀਂ ਹੈਗਾ ਜਿਹਦੇ ਤਹਿਤ ਆਸ਼ੂ ਤੇ ਈਡੀ ਅਰੈਸਟ ਕਰ ਸਕਦੀ ਹੋਵੇ।
ਈਡੀ ਇਹ ਕਹਿੰਦੀ ਕਿ ਪੀਐਮਐਲਏ ਹੈ, ਸਟਰੋਂਗਲੀ ਅਸੀਂ ਇਸ ਚੀਜ਼ ਨੂੰ ਰੱਖਾਂਗੇ। ਉਹਦੇ ਜੋ ਕੋਟਲੀ ਸਾਹਿਬ ਵੀ, ਤੁਸੀਂ ਵੀ ਵਿਰੋਧ ਕਰਦੇ ਸੀ, ਕਹਿੰਦੇ ਵਿਰੋਧ ਫਾਲਤੂ ਨਾ ਕਰੋ, ਸਾਡੇ ਕੋਲ ਤੱਥ ਹੈ, ਤੱਥ ਦੇ ਆਧਾਰ ਤੇ ਹੀ ਅਸੀਂ ਜਿਹੜੀ ਹੈ ਕਿ ਗ੍ਰਿਫਤਾਰੀ ਪਾਈ ਹੈ, ਉੱਦਾਂ ਨਹੀਂ ਅਸੀਂ ਕਿਸੇ ਨੂੰ ਫੜਦੇ।
10 ਦਿਨਾਂ ਦੇ ਵਿੱਚ ਕੋਈ ਚੀਜ਼ ਤਾਂ ਇਹੋ ਜਿਹੀ ਨਿਕਲੀ ਹੋਵੇ ਨਾ। ਤੱਥ ਤਾਂ ਵਿਜੀਲੈਂਸ ਵੀ ਕਹਿ ਰਹੀ ਸੀ, ਕਹਿੰਦੇ ਸੀ ਆਪਾਂ ਸਾਰੇ ਕਹਿੰਦੇ ਸੀ ਨਾ ਵੀ ਕਹਿੰਦੇ ਸੀ 2000 ਕਰੋੜ ਦਾ ਮਾਮਲਾ ਤੇ ਚਲਾਨ ਕਿੰਨੇ ਦਾ ਕੀਤਾ? 2 ਲੱਖ ਰੁਪਏ ਦਾ, ਉਹ ਵੀ ਕਿਸੇ ਠੇਕੇਦਾਰ ਦੇ ਅਗੇਂਸਟ। ਉਹ ਵੀ ਬਈ ਜੇ 2000 ਕਰੋੜ ਦਾ ਹੁੰਦਾ ਤਾਂ ਅਲਟੀਮੇਟਲੀ ਕਿਤੇ ਤਾਂ ਪ੍ਰੂਵ ਕਰੋ ਨਾ ਤੁਸੀਂ।
ਪਹਿਲਾਂ ਸਟੇਟ ਵਿਜੀਲੈਂਸ, ਹੁਣ ਲੱਗਦਾ ਫਿਰ ਈਡੀ ਵੀ ਜਿਹੜਾ ਕਿ ਹੋਰ ਮੋਟੀਵੇਟ ਹੋ ਕੇ ਮਾਮਲੇ 'ਚ ਕਰਦੀ। ਖੁੱਲ ਕੇ ਕੀ ਸਮਝਦੀ congress, ਕੀ ਸਮਝਦੀ, ਬਤੌਰ ਪ੍ਰਗਟ ਸਿੰਘ ਕੀ ਸਮਝਦੇ ਨੇ?
ਮੈਂ ਤਾਂ ਇਹ ਸਮਝਦਾ ਪਿਓਰਲੀ ਇੱਕ ਦੂਸਰੇ ਨੂੰ ਕੰਪਲੀਮੈਂਟ ਕਰਦੇ ਆ bjp ਤਾਂ aam aadmi party, ਇਹ ਦੋਨੇ ਇੱਕੋ ਥਾਲੀ ਦੇ ਚੱਟੇ ਬੱਟੇ ਹੈਗੇ ਆ। ਅਲਟੀਮੇਟਲੀ ਅਸਲੀ ਲੋਟਸ ਆਪਰੇਸ਼ਨ ਤਾਂ ਇਹ ਆ।
ਇਹਦੇ 'ਚ ਹਿੱਸਾ ਕਿਹਦਾ ਮੰਨਦੇ ਹੋ, ਆਸ਼ੂ ਦੇ ਪੁਰਾਣੇ ਯਾਰ ਦਾ?
ਨੂੰ ਜਿਹਦਾ ਵੀ ਹੋਵੇ, ਜਿਹਦਾ ਵੀ ਹੋਵੇ।
ਫਿਰ ਵੀ ਜਿਸ ਤਰੀਕੇ ਨਾਲ ਇਹ ਸੈਂਟਰ ਏਜੰਸੀ, ਤੁਸੀਂ ਕਹਿ ਰਹੇ ਹੋ ਕਿ ਆਪਰੇਸ਼ਨ ਲੋਟਸ ਅੱਜ ਫਿਰ ਦੁਬਾਰਾ ਜ਼ਿਕਰ ਹੋਇਆ, ਐਕਚੁਅਲ 'ਚ ਆਪਰੇਸ਼ਨ ਲੋਟਸ ਇਹੀ ਹੈ?
ਐਕਚੁਅਲ ਚ ਲੋਟਸ ਆਪਰੇਸ਼ਨ ਜਿਹੜਾ ਨਾ ਉਹ ਇਹ ਆ, ਅਸਲੀਅਤ ਇਹ ਹੈ।
ਪ੍ਰੀਵੈਂਸ਼ਨ ਆਫ ਮਨੀ ਲਾਂਡਰਿੰਗ ਦੀ ਜਿਹੜੀ ਗੱਲ ਈਡੀ ਆਖ ਰਹੀ ਹੈ, ਉਹ ਸਿਰਫ ਹਵਾ?
ਬਿਲਕੁਲ ਹਵਾ ਹਵਾ ਚ। ਮੈਂ ਤਾਂ ਕਹਿਣ ਡਿਆ ਵਿਜੀਲੈਂਸ ਨੇ ਜਦੋਂ 2000 ਕਰੋੜ ਦਾ ਕਿਹਾ ਸੀ ਤੇ 2 ਲੱਖ ਦਾ ਚਲਾਨ ਦਿੱਤਾ, ਤਾਂ ਫਿਰ ਇਹਨਾਂ ਤੇ ਕਿੰਨਾ ਤੇ ਤੁਸੀਂ ਇਤਬਾਰ ਕਰ ਲਓਗੇ?
ਰੁਚੀ, ਇੱਥੇ ਤੁਸੀਂ ਪ੍ਰਗਟ ਸਿੰਘ ਹੋਰਾਂ ਦੀ ਗੱਲ ਸੁਣੀ ਹੈ, ਇਹਨੂੰ ਅਸਲ 'ਚ ਆਪਰੇਸ਼ਨ ਲੋਟਸ ਦਾ ਉਹਨਾਂ ਨੇ ਨਾਂ ਦਿੱਤਾ ਕਿ ਅਸਲ ਦੇ ਵਿੱਚ ਆਪਰੇਸ਼ਨ ਲੋਟਸ ਇਹ ਹੈ। ਵਿਜੀਲੈਂਸ ਦੀ ਜੋ ਕਾਰਗੁਜ਼ਾਰੀ ਹੈ, ਖਾਸ ਤੌਰ ਤੇ ਪੰਜਾਬ ਸਰਕਾਰ ਦੇ ਉੱਤੇ ਜਿਹੜਾ ਕਿ ਅੱਜ ਨਿਸ਼ਾਨਾ ਸਾਧ ਦਿੱਤਾ ਤੇ ਇਹ ਗੱਲ ਆਖੀ ਹੈ ਕਿ bjp ਤੇ ਆਪ ਦੋਨੋਂ ਜਿਹੜਾ ਨੇ ਕਿ ਇੱਕੋ ਥਾਲੀ ਦੇ ਨੇ ਜਿਹੜਾ ਕਿ, ਪਰ ਜਿਸ ਤਰੀਕੇ ਦੇ ਨਾਲ ਇਹ ਮਾਮਲਾ
ਠੀਕ ਹੈ। ਹਾਂ ਹਾਂ
ਬਿਲਕੁਲ।
ਠੀਕ ਹੈ ਪ੍ਰਮਿਤ, ਅਸੀਂ ਤੁਹਾਡੇ ਤੋਂ ਅੱਗੇ ਜਾਣਕਾਰੀ ਲੈਂਦੇ ਰਹਾਂਗੇ। ਫਿਲਹਾਲ ਦੇ ਲਈ ਸ਼ੁਕਰੀਆ।